ਅੱਜ ਸਾਡੇ ਚੈਨਲ ਨਾਲ ਜੁੜੇ ਨੇ ਸ਼੍ਰੀ ਅਸ਼ੋਕ ਕਾਂਸਲ ਜੀ, ਜੋ ਭਾਰਤ ਸਰਟਿੰਗ ਸਟੋਰ ਦੇ ਪ੍ਰੋਪਰਾਈਟਰ ਨੇ ਤੇ ਬਠਿੰਡਾ ਸ਼ਹਿਰ ਦੀਆਂ ਧਾਰਮਿਕ ਸਮਾਜਿਕ ਸੁਸਾਇਟੀਆਂ ਦੇ ਨਾਲ ਕਾਫੀ ਸਮੇਂ ਤੋਂ ਜੁੜੇ ਨੇ, ਸੇਵਾ ਨੂੰ ਆਪਣਾ ਫਰਜ਼ ਨਿਭਾਉਂਦੇ ਨੇ ਤੇ ਹੁਣ ਉਹ ਸਿਰਕੀ ਬਾਜ਼ਾਰ ਗਊਸ਼ਾਲਾ ਦੇ ਵਾਈਸ ਪ੍ਰੈਜ਼ੀਡੈਂਟ ਤੌਰ ਤੇ ਸੇਵਾ ਨਿਭਾ ਰਹੇ ਨੇ। ਤੇ ਉਹਨਾਂ ਦੀਆਂ ਸਮਾਜ ਪ੍ਰਤੀ ਸੇਵਾਵਾਂ ਦੇਖ ਕੇ ਅੱਜ ਏਕਨੂਰ ਸੁਸਾਇਟੀ ਵੱਲੋਂ ਉਹਨਾਂ ਨੂੰ ਫਰਿਸ਼ਤੇ ਨਾਮ ਦਾ ਸਨਮਾਨ ਪੱਤਰ ਦਿੱਤਾ ਗਿਆ ਹੈ, ਕਿਉਂਕਿ ਇਸ ਧਰਤੀ ਤੇ ਅਸ਼ੋਕ ਕਾਂਸਲ ਜੀ ਵਰਗੇ ਬਹੁਤ ਇਨਸਾਨ ਘੱਟ ਹਨ ਜੋ ਕਿ ਮਾਨਵਤਾ ਦੇ ਭਲੇ ਲਈ ਕੰਮ ਕਰਦੇ ਨੇ। ਤਾਂ ਕਾਂਸਲ ਸਾਹਿਬ, ਜੋ ਸਿਰਕੀ ਬਾਜ਼ਾਰ ਗਊਸ਼ਾਲਾ ਵਿੱਚ ਪ੍ਰੋਗਰਾਮ ਹੋ ਰਿਹਾ ਸ਼੍ਰੀਮਦ ਭਾਗਵਤ ਦਾ, ਉਸ ਬਾਰੇ ਸਾਨੂੰ ਜਾਣਕਾਰੀ ਦੇ ਰਹੇ ਨੇ ਕਾਂਸਲ ਸਾਹਿਬ।
ਮੈਂ ਅਸ਼ੋਕ ਕਾਂਸਲ, ਸੀਨੀਅਰ ਵਾਈਸ ਪ੍ਰਧਾਨ, ਗਊਸ਼ਾਲਾ ਸਿਰਕੀ ਬਾਜ਼ਾਰ ਬਠਿੰਡਾ। ਗਊਸ਼ਾਲਾ ਗੀਤਾ ਭਵਨ ਸਿਰਕੀ ਬਾਜ਼ਾਰ ਬਠਿੰਡਾ ਦੇ ਵਿੱਚ ਮੱਧ ਭਾਗਵਤ ਕਥਾ ਸੋਲਾਂ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਸ਼ੁਰੂ ਹੋ ਰਹੀ ਹੈ ਅਤੇ ਉਹਦੇ ਸੰਪੂਰਨ ਹੋਊਗੀ ਬਾਈ ਮਾਰਚ, ਦਿਨ ਸ਼ਨੀਵਾਰ। ਮੈਂ ਸਾਰਿਆਂ ਨੂੰ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਉੱਥੇ ਸਭ ਪਰਿਵਾਰ ਸਮੇਤ ਦਰਸ਼ਨ ਦੇਣ ਅਤੇ ਬਾਈ ਤਰੀਕ ਨੂੰ ਉੱਥੇ ਜਿਹੜਾ ਭੰਡਾਰਾ ਉਹ ਵੀ ਉੱਥੇ ਦੇਣ। ਅਤੇ ਕਥਾਵਾਚਕ ਨੰਦ ਲਾਲ ਜੀ ਸ਼ਾਸਤਰੀ, ਮੁੱਖ ਪੁਜਾਰੀ ਗਊਸ਼ਾਲਾ ਸਿਰਕੀਆ ਬਠਿੰਡਾ, ਉਹਨਾਂ ਵੱਲੋਂ ਕਥਾ ਜੋ ਹੋਊਗਾ ਉਹ ਸਾਨੂੰ।
ਸਾਰੇ ਪ੍ਰੋਗਰਾਮ ਦਾ ਸਮਾਂ ਕੀ ਰਹੇਗਾ ਕਥਾ ਦਾ?
ਸਾਰੇ ਕਥਾ ਦਾ ਸ- ਸਾਰੇ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚਣ। ਮੈਂ ਸਾਰਿਆਂ ਦਾ ਧੰਨਵਾਦ।
ਸਰ, ਕਥਾ ਦਾ ਟਾਈਮ ਦੱਸਿਓ।
ਕਥਾ ਚਾਰ ਵਜੇ ਤੋਂ ਲਾ ਕੇ ਸ਼ਾਮ ਸੱਤ ਵਜੇ।
ਕਾਂਸਲ ਸਾਹਿਬ, ਜਿਸ ਤਰ੍ਹਾਂ ਤੋਂ ਗਊਸ਼ਾਲਾ ਤੁਸੀਂ ਸੇਵਾ ਕਰਦੇ ਹੋ, ਤਾਂ ਸੇਵਾ ਕਰਕੇ ਤੁਸੀਂ ਕਿਸ ਤਰ੍ਹਾਂ ਖੁਦ ਦੀ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਲੱਗਦਾ ਜੀ। ਮੈਂ ਸੁਬਾਹ ਡੇਲੀ, ਮੇਰਾ ਰੂਟੀਨ ਹੈ, ਘੱਟੋ ਘੱਟ ਤਕਰੀਬਨ ਪੰਦਰਾਂ ਤੋਂ ਸੋਲਾਂ ਸਾਲ ਹੋ ਗਏ ਜੀ, ਮੈਂ ਸੁਬਾਹ ਪੰਜ ਵਜੇ ਜਾਂਦਾ, ਸੱਤ ਵਜੇ ਤੋਂ ਲਾ ਕੇ ਅੱਠ ਵਜੇ ਤੱਕ ਉੱਥੇ ਜਿੰਨੀ ਵੀ ਜਿੰਨੀ ਸੇਵਾ ਹੁੰਦੀ ਹੈ ਡੇਲੀ ਸੇਵਾ ਕਰਦੇ ਹਾਂ। ਆਪਦੇ ਹੱਥੀਂ ਸੇਵਾ ਕਰਦੇ ਹਾਂ, ਤਨ ਮਨ ਧਨ ਨਾਲ। ਜੋ ਵੀ ਪੈਸਾ ਇੱਕ ਅਲੱਗ ਚੀਜ਼ ਹੈ, ਆਪਦੇ ਹੱਥੀਂ ਕੰਮ ਕਰਦੇ ਉੱਥੇ ਜਾ ਕੇ ਕੋਈ ਖੁਰਲੀਆਂ ਸਾਫ਼ ਕਰਨੀਆਂ, ਝਾੜੂ ਮਾਰਨਾ, ਕੋਈ ਗੋਬਰ ਇੱਧਰ ਉੱਧਰ ਕਰਨਾ, ਗਊਆਂ ਗਊਆਂ ਦੀ ਕੋਈ ਮੱਲ੍ਹਮ ਪੱਟੀ ਕਰਨੀ ਹੈ, ਹਰਾ ਚਾਰਾ ਪਾਉਣਾ ਉਹਨਾਂ ਨੂੰ ਕੱਟ ਕੇ, ਜੋ ਵੀ ਹੁੰਦਾ ਸੀ। ਕਾਫੀ ਸਾਡੀ ਟੀਮ ਬਣੀ ਹੋਈ ਹੈ ਗਊ ਸੇਵਾ ਸੁਰੱਖਿਆ ਸਮਿਤੀ ਵੱਲੋਂ, ਉਸ ਦਾ ਵੀ ਮੈਂ ਪ੍ਰੈਜ਼ੀਡੈਂਟ ਹਾਂ। ਅਤੇ ਅਸੀਂ ਤਕਰੀਬਨ ਉੱਥੇ ਵੀਹ ਤੋਂ ਪੱਚੀ ਮੁੰਡੇ ਡੇਲੀ ਸੁਬਾਹ ਪੰਜ ਵਜੇ ਤੋਂ ਲੈ ਕੇ ਸੱਤ ਅੱਠ ਵਜੇ ਤੱਕ ਜੋ ਵੀ ਰੂਟੀਨ ਦੇ ਉੱਤੇ ਸੇਵਾ ਹੁੰਦੀ ਡੇਲੀ ਕਰਦੇ ਹਾਂ ਅਸੀਂ।
ਸਰ, ਗੱਲ ਕੀਤੀ ਹੈ ਸੇਵਾ ਦੀ, ਜੇ ਤੁਸੀਂ ਸੇਵਾ ਕਰ ਰਹੇ ਹੋ ਤਨ ਮਨ ਨਾਲ, ਕੀ ਤੁਹਾਨੂੰ ਸਮਾਜ ਜਾਂ ਪਰਿਵਾਰ ਦੀ ਕੋਈ ਸੰ- ਅਹ ਵਿਰੋਧ ਕੀਤਾ ਕਦੇ?
ਨਹੀਂ ਜੀ।
ਇਹ ਆਮ ਅਕਸਰ ਹੁੰਦਾ ਹੈ, ਇਤਿਹਾਸ ਸਾਡਾ ਗਵਾਹ ਹੈ।
ਨਹੀਂ ਨਹੀਂ, ਸਾਡਾ ਕੋਈ ਕਿਸੇ ਨੇ ਵਿਰੋਧ ਨਹੀਂ ਕੀਤਾ। ਅਸੀਂ ਸੇਵਾ ਤੱਕ ਹੀ ਮਤਲਬ ਰੱਖਦੇ ਹਾਂ। ਅਸੀਂ ਉੱਥੇ ਜਾ ਕੇ ਕੋਈ ਇਹ ਨਹੀਂ ਹੈਗਾ ਵੀ ਸਾਨੂੰ ਅਸੀਂ ਗਊਸ਼ਾਲਾ ਪ੍ਰੈਜ਼ੀਡੈਂਟ ਬਣਨਾ ਜੀ, ਅਸੀਂ ਕੈਸ਼ੀਅਰ ਬਣਨਾ ਜੀ, ਉਹ ਬਣਨਾ। ਗਊਸ਼ਾਲਾ ਦੀ ਮੈਂ ਚਾਰ ਸਾਲ ਕੈਸ਼ੀਅਰ ਦੀ ਸੇਵਾ ਵੀ ਨਿਭਾਈ ਹੈ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ। ਹੁਣ ਗਊ ਮਾਤਾ ਨੇ ਦੁਬਾਰਾ ਫੇਰ ਮੌਕਾ ਦਿੱਤਾ ਸੇਵਾ ਕਰਨ ਦਾ, ਤਾਂ ਹੁਣ ਮੈਂ ਸੀਨੀਅਰ ਵਾਈਸ ਪ੍ਰਧਾਨ ਹਾਂ। ਰਾਜੂ ਰਾਜੂ ਜੀ ਸਾਡੇ ਪ੍ਰਧਾਨ ਹੈ ਭੱਠੇ ਵਾਲੇ,
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਤੁਹਾਡਾ ਪਰਿਵਾਰ ਸੇਵਾ ਦੇ ਕੰਮਾਂ ਵਿੱਚ ਸਾਥ ਦਿੰਦਾ ਹੈ, ਤਾਂ ਦੇਖਿਆ ਜਾਵੇ ਬਠਿੰਡਾ, ਪੰਜਾਬ, ਦੇਸ਼ ਦੇ ਨੌਜਵਾਨ ਨਸ਼ਿਆਂ ਵੱਲ ਜਾ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਨਸ਼ਿਆਂ ਦੇ ਕਾਰਨ ਘਰਾਂ ਦੇ ਘਰ ਬਰਬਾਦ ਹੋ ਰਹੇ ਨੇ।
ਨਸ਼ਾ ਇੱਕ ਗਲਤ ਚੀਜ਼ ਹੈ ਜੀ, ਨਹੀਂ ਉਹਨੂੰ ਆਪਾਂ ਲੈਣਾ ਚਾਹੀਦਾ, ਪਰ ਅੱਜ ਕੱਲ੍ਹ ਦੇ ਜੋ ਸਰਕਾਰ ਨੂੰ ਚਾਹੀਦਾ ਪਿੱਛੋਂ ਬੰਦ ਹੋਵੇ, ਪਰ ਨਹੀਂ ਬੰਦ ਹੁੰਦਾ। ਵੇਚਣ ਵਾਲੇ ਦੇ ਮਗਰ ਪੈਂਦਾ, ਵੇਚਣ ਵਾਲੇ ਤਾਂ ਵੇਚਣਾ ਹੀ ਹੈ। ਤੇ ਜਿਹਨੂੰ ਲੱਤ ਇੱਕ ਵਾਰੀ ਲੱਗ ਗਈ, ਉਹ ਹਟਦਾ ਨਹੀਂ ਗਾ। ਵੀ ਉਹ ਨਹੀਂ ਹੋਣਾ ਚਾਹੀਦਾ ਜੀ, ਘਰ ਦੇ ਘਰ ਬਰਬਾਦ ਹੋ ਜਾਂਦੇ।
ਸਰ, ਜੋ ਭਾਗਵਤ ਕਥਾ ਦਾ ਪ੍ਰੋਗਰਾਮ ਸਿਰਕੀ ਬਾਜ਼ਾਰ 'ਚ ਹੋ ਰਿਹਾ, ਉਹਦੇ ਲਈ ਸੰਪਰਕ ਨੰਬਰ ਕੋਈ ਦੱਸੋਗੇ?
ਸੰਪਰਕ ਨੰਬਰ ਨੰਦ ਲਾਲ ਸ਼ਾਸਤਰੀ ਦਾ ਹੈਗਾ ਜੀ ਆਪਣਾ nine eight one five one two six five six two ਜੋ।
ਸਾ ਸਾਡਾ ਚੈਨਲ ਦੇਖਣ ਵਾਲੇ ਦਰਸ਼ਕਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ ਪ੍ਰੋਗਰਾਮ ਵਾਸਤੇ?
ਅਸੀਂ ਸਾਰੇ ਸ਼ਹਿਰ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਜੀ, ਵੱਧ ਵੱਧ ਤੋਂ ਵੱਧ ਸਪਤਾਹ ਦੇ ਵਿੱਚ ਪਹੁੰਚ ਕੇ ਆਪਣਾ ਜੀਵਨ ਸਫਲ ਬਣਾਓ ਅਤੇ ਵੀ ਜੋ ਕੋਈ ਆਪਣੀ ਟੈਨਸ਼ਨ ਵਗੈਰਾ ਹੁੰਦੀ ਹੈ, ਉੱਥੇ ਜੋ ਕਿ ਆਪਾਂ ਚੰਗੇ ਪ੍ਰੋਗਰਾਮ, ਚੰਗੀਆਂ ਕਥਾ ਸੁਣਾਂਗੇ ਤਾਂ ਟੈਨਸ਼ਨ ਦੂਰ ਹੁੰਦੀ ਹੈ। ਤਾਂ ਜ਼ਰੂਰ ਤੋਂ ਜ਼ਰੂਰ ਉੱਥੇ ਆ ਕੇ ਪਹੁੰਚੋ ਅਤੇ ਸੇਵਾ ਆਪਣਾ ਆਪਣਾ ਉਹਦਾ ਲਾਭ ਉਠਾਓ ਭਾਗਵਤ ਸਪਤਾਹ ਦਾ।
Thank you sir.